ਰੋਡ ਕ੍ਰਾਸ ਕਰ ਗੱਡੀ ਆਈ ਬਹੁਤ ਤੇਜ਼ ਰਫ਼ਤਾਰ ਤੇ, ਹੁਣ ਸਾਨੂੰ ਉਡਾ ਕੇ ਮਾਰਿਆ। ਸਾਨੂੰ ਕੁਝ ਹੋਸ਼ ਨਹੀਂ ਸੀ ਕਿੱਦਾਂ ਹੋਇਆ ਕਿੱਦਾਂ ਨਹੀਂ। ਪਰ ਕੱਲ ਜਾ ਕੇ ਵੀਡੀਓ ਕਢਾ ਕੇ ਪਤਾ ਚੱਲਿਆ ਸਾਨੂੰ ਕਿ ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਤੇ ਰਫ਼ਤਾਰ। ਪਰ ਦੇਖਿਆ ਜਦੋਂ ਵੀਡੀਓ 'ਚ ਗੱਡੀ ਬੈਕ ਕਰਕੇ ਸਿੱਧਾ ਭਜਾ ਰਿਹਾ।
चाहने हैं हम लोग का ਮੁੰਡਾ तीनों का तीनों ਐਕਸੀਡੈਂਟ, ਗੱਡੀ ਵਾਲਿਆਂ ਨੂੰ ਇੱਦਾਂ ਕਿੱਦਾਂ ਛੱਡ ਦੇਂਗੇ? ਇੱਦਾਂ ਨਹੀਂ ਛੱਡਣਾ ਉਹਨੂੰ। ਹੁਣ तो सजा मिलना चाहिए, क्योंकि बच्चे ਨੂੰ कुछ हो जाता तो वो तो एक मिनट के लिए भी नहीं, उसको जरा सा भी मन में दया नहीं था कि हाँ, थोड़ा जा रुक के देख ले।
ਕਾਰਵਾਈ ਕੱਲ ਰਾਤੀ ਦਰਖਾਸਤ ਲਿਖਾ ਕੇ ਆਏ, ਉਹ ਕਹਿੰਦੇ ਸਵੇਰੇ ਆਇਓ। ਤੇ ਅਸੀਂ ਸਵੇਰੇ ਗਏ ਉਹਨਾਂ ਕੋ, ਉਹਨਾਂ ਨੂੰ ਕੀਤੇ ਕਿਹਾ ਬਈ, ਉਹ ਕਹਿੰਦੇ 4 ਵਜੇ ਆਵਾਂਗੇ ਕਚਹਿਰੀ, ਇਹ ਸਾਡੇ ਕੋਲ ਟਾਈਮ ਨਹੀਂ, ਅਸੀਂ ਬੈਠੇ ਹਾਂ ਤੁਹਾਡੇ ਲਈ।
ਹੁਣ ਦੱਸੋ ਹੁਣ ਕਿੱਦਾਂ? ਹੁਣ ਉਲਟਾ ਕਹਿੰਦਾ ਕਿ ਤੁਸੀਂ ਨੰਬਰ ਕਢਾ ਕੇ ਦਿਓ। ਨੰਬਰ ਕਿੱਥੋਂ ਕਢਾ ਕੇ ਲਾਈਏ?
ਉਹਨਾਂ ਨੇ ਆਪ ਹੀ ਲੱਭਣਾ ਗੱਡੀ।
ਨਹੀਂ, हम लोग ਵੀਡੀਓ ਬਣਾਇਆ, ਦਿਖਾਇਆ, ਉਹ 'ਚੋਂ ਕੋਈ ਮਤਲਬ ਨਹੀਂ ਉਹਨੂੰ। ਕਹਿੰਦਾ ਨੰਬਰ ਲਿਆ ਕੇ ਦਿਓ।
Ludhiana Live ਦੇਖਣ ਵਾਲੇ ਤਮਾਮ ਦਰਸ਼ਕਾਂ ਦਾ ਸਵਾਗਤ, ਵਿਸ਼ਾਲ ਕਪੂਰ। ਅਗਰ ਤੁਸੀਂ ਸਮਝਦਾਰੀ ਨਾਲ ਮੋਟਰਸਾਈਕਲ ਚਲਾ ਰਹੇ ਹੋ ਤਾਂ ਤੇਜ਼ ਰਫ਼ਤਾਰ ਕਾਰ ਵਾਲਾ ਤੁਹਾਨੂੰ ਠੋਕ ਸਕਦਾ ਵੈ ਤੇ ਠੋਕਣ ਤੋਂ ਬਾਅਦ ਉਹ ਫਰਾਰ ਵੀ ਹੋ ਸਕਦਾ ਹੈ। ਐਸਾ ਹੀ ਮਾਮਲਾ Ludhiana ਦੇ ਤਾਜਪੁਰ ਰੋਡ ਤੋਂ ਸਾਹਮਣੇ ਆਇਆ। ਜਿਸ ਸਪੋਰਟ ਦੇ ਉੱਤੇ ਮੈਂ ਖੜਾ ਵਾਂ, ਉਹ ਜਗ੍ਹਾ ਉਹ ਹੈ, ਤੁਹਾਨੂੰ ਦਿਖਾ ਰਿਹਾ, ਜਿੱਥੇ ਬੱਚੇ ਜਿਹੜੇ ਸੜਕ ਕ੍ਰੋਸ ਕਰ ਰਹੇ ਨੇ, ਵਹੀਕਲ ਜਿਹੜੇ ਆ ਰਹੇ ਨੇ, ਉਹ ਸਪੋਰਟ ਦੇ ਉੱਤੇ ਖੜਾ ਵਾਂ ਜਿੱਥੇ ਇੱਕ ਐਕਸੀਡੈਂਟ ਹੁੰਦਾ। ਐਕਸੀਡੈਂਟ ਇੰਨਾ ਖਤਰਨਾਕ ਹੁੰਦਾ ਵਾ ਕਿ ਗੱਡੀ ਵਾਲਾ ਫੇਂਟ ਮਾਰਦਾ ਮੋਟਰਸਾਈਕਲ ਤਿੰਨ ਯੁਵਕਾਂ ਨੂੰ ਤੇ ਉਸ ਤੋਂ ਬਾਅਦ ਫਰਾਰ ਹੋ ਜਾਂਦਾ ਹੈ। ਉਹ ਸਾਡੇ ਨਾਲ ਮੌਜੂਦ ਹੈਗੇ, ਗੱਲਬਾਤ ਵੀ ਕਰਦੇ ਆ। ਵੀਰ, ਕੀ ਨਾਮ ਹੈ ਆਪਣਾ?
ਮੇਰਾ ਹਰਸ਼ ਹੈ ਜੀ।
ਹਰਸ਼, ਕੀ ਹੋਇਆ ਸੀਗਾ?
ਅਸੀਂ ਬਾਈਕ ਤੇ ਆ ਰਹੇ ਸੀ ਯਾਰ, ਬਰਥਡੇ ਪਾਰਟੀ ਕਰਕੇ ਆ ਰਹੇ, ਨੋਰਮਲ ਬਾਈਕ ਚਲਾ ਕੇ ਆ ਰਹੇ 32 ਸੈਕਟਰ ਤੋਂ ਅਸੀਂ। ਫਿਰ ਰੋਡ ਕ੍ਰਾਸ ਕਰ ਗੱਡੀ ਆਈ ਬਹੁਤ ਤੇਜ਼ ਰਫ਼ਤਾਰ ਤੇ, ਹੁਣ ਸਾਨੂੰ ਉਡਾ ਕੇ ਮਾਰਿਆ। ਸਾਨੂੰ ਕੁਝ ਹੋਸ਼ ਨਹੀਂ ਸੀ ਕਿੱਦਾਂ ਹੋਇਆ ਕਿੱਦਾਂ ਨਹੀਂ।
ਵੀਡੀਓ 'ਚ ਦਿਖਦਾ ਪਿਆ ਕਿੰਨੀ ਤੇਜ਼ ਉਹਨੇ ਫੇਂਟ ਮਾਰੀ ਹੈ, ਰੁਕਿਆ ਨਹੀਂਗਾ ਉਹ?
ਉਸ ਤੋਂ ਰੁਕਿਆ ਨਹੀਂ ਅਸੀਂ, ਸਾਨੂੰ ਮੌਕੇ ਤੇ ਕੁਝ ਪਤਾ ਨਹੀਂ ਚੱਲਿਆ, ਮੈਂ ਬੇਹੋਸ਼ ਹੋ ਗਿਆ ਸੀਗਾ ਤੇ ਉੱਥੇ ਮੈਨੂੰ ਲੋਕੀ ਚੱਕ ਕੇ ਲੈ ਗਏ। ਬਾਅਦ ਚ ਹੋਸ਼ ਆਇਆ, ਪਰ ਕੱਲ ਜਾ ਕੇ ਵੀਡੀਓ ਕਢਾ ਕੇ ਪਤਾ ਚੱਲਿਆ ਸਾਨੂੰ ਕਿ ਕਿੱਦਾਂ ਹੋਇਆ, ਕਿੱਦਾਂ ਐਕਸੀਡੈਂਟ ਹੋਇਆ ਤੇ ਰਫ਼ਤਾਰ। ਪਰ ਦੇਖਿਆ ਜਦੋਂ ਵੀਡੀਓ 'ਚ ਗੱਡੀ ਬੈਕ ਕਰਕੇ ਸਿੱਧਾ ਭਜਾ ਰਿਹਾ, ਉਹ ਰੁਕਿਆ ਨਹੀਂ।
ਮਤਲਬ ਉਹਨੂੰ ਪਰਵਾਹ ਨਹੀਂ ਸੀ ਤੁਸੀਂ ਮਰਦੇ ਹੋ ਮਰ ਜਾਓ।
ਪਰਵਾਹ ਨਹੀਂ ਸੀ ਉਹਨੂੰ, ਅੱਗੇ ਰਸਤਾ ਨਹੀਂ ਮਿਲਿਆ, ਨਹੀਂ ਤਾਂ ਉਹਨੇ ਸਾਡੇ ਉੱਪਰ ਚਾੜ ਦੇਣੀ ਸੀ ਗੱਡੀ।
ਅਗਰ ਮੋਟਰਸਾਈਕਲ ਫਸ ਗਿਆ ਉਸ ਗੱਡੀ ਅੱਗੇ, ਮੋਟਰਸਾਈਕਲ ਫਸ ਗਿਆ ਸੀ, ਇਸ ਕਰਕੇ ਭਜਾ ਨਹੀਂ ਪਾਇਆ।
ਭਜਾ ਨਹੀਂ ਪਾਈ, ਨਹੀਂ ਤਾਂ ਉਹਨੇ ਸਾਡੇ ਉੱਪਰ ਚਾੜ ਦੇਣੀ ਸੀ ਗੱਡੀ।
ਥਾਣਾ ਡਿਵੀਜ਼ਨ
ਕਰਕੇ ਬੈਕ ਕਰਕੇ ਉਹ ਗੱਡੀ ਅੱਗੇ ਰੋਂਗ ਸਾਈਡ ਤੋਂ ਭਜਾ ਕੇ ਲੈ ਗਿਆ।
ਥਾਣਾ ਡਿਵੀਜ਼ਨ ਨੰਬਰ 7 ਪੈਂਦਾ, ਕਾਰਵਾਈ ਹੋਈ ਕੋਈ?
ਕਾਰਵਾਈ ਕੱਲ ਰਾਤੀ ਦਰਖਾਸਤ ਲਿਖਾ ਕੇ ਆਏ, ਉਹ ਕਹਿੰਦੇ ਸਵੇਰੇ ਆਇਓ। ਤੇ ਅਸੀਂ ਸਵੇਰੇ ਗਏ ਉਹਨਾਂ ਕੋ, ਉਹਨਾਂ ਨੂੰ ਕੀਤੇ ਕਿਹਾ ਬਈ, ਉਹ ਕਹਿੰਦੇ 4 ਵਜੇ ਆਵਾਂਗੇ ਕਚਹਿਰੀ, ਇਹ ਸਾਡੇ ਕੋਲ ਟਾਈਮ ਨਹੀਂ, ਅਸੀਂ ਬੈਠੇ ਹਾਂ ਤੁਹਾਡੇ ਲਈ।
ਇਹ ਜਵਾਬ ਦਿੱਤਾ ਜਾਂਦਾ?
ਇਹ ਜਵਾਬ ਦਿੱਤਾ ਜਾਂਦਾ ਅੱਗੋਂ।
ਬੰਦਾ ਮਰ ਜੇ, ਕੋਈ ਕਾਰਵਾਈ ਨਹੀਂ?
ਕੋਈ ਕਾਰਵਾਈ ਨਹੀਂ ਹੈਗੀ। ਹੁਣ ਸੁਣਵਾਈ ਨੂੰ ਹੁਣ ਗਏ, ਉੱਥੇ ਖੜੇ ਰਹੇ ਕਿ ਇੱਕ ਅਫਸਰ ਨੂੰ ਵੀਡੀਓ ਦਿਖਾ ਰਹੇ ਆ, ਉਹ ਵੀਡੀਓ ਨਹੀਂ ਦੇਖ ਰਹੇ, ਆਪਣੀ ਗੱਲਬਾਤਾਂ 'ਚ ਲੱਗੇ ਹੋਏ ਨੇ। ਉਹ ਕਹਿੰਦੇ ਜੀ ਵੀਡੀਓ, ਗੱਡੀ ਦਾ ਨੰਬਰ ਲਿਆ ਕੇ ਦਿਓ ਸਾਨੂੰ।
ਉਹ ਗੱਡੀ ਦੇ ਕੱਢਣਾ, ਤੁਸੀਂ ਮਰਨ ਤੋਂ ਬਚ ਗਏ ਹੋ, ਨੰਬਰ ਵੀ ਤੁਸੀਂ ਕਢਾ ਕੇ ਦੋਗੇ? ਵੀਡੀਓ ਤਾਂ ਤੁਸੀਂ ਕਢਾਤੀ, ਮਰਨ ਤੋਂ ਬਚ ਗਏ ਹੋ।
ਕਢਾ ਤੇ ਉਹ ਕਹਿੰਦੇ ਗੱਡੀ ਦਾ ਨੰਬਰ ਦਿਓ ਸਾਨੂੰ। ਹੁਣ ਅਸੀਂ ਗੱਡੀ ਦਾ ਨੰਬਰ ਕਿੱਥੋਂ ਦੇ ਦਈਏ ਉਹਨਾਂ ਨੂੰ?
ਮਤਲਬ ਕਾਰਵਾਈ, ਬਚ ਗਏ ਹੋ, ਅਗਰ ਤੁਹਾਡੇ ਚੋਂ ਕੋਈ ਖੁਦਾ ਨਾ ਖਾਸਤਾ ਇੱਕ ਬੰਦਾ ਚਲਾ ਜਾਂਦਾ, ਫਿਰ ਉਹ ਵੀਡੀਓ ਕਿੱਥੋਂ ਖੰਗਾਲਦੇ?
ਉਹੀ ਕਿੱਥੋਂ ਕਢਾ ਦੇ, ਫਿਰ ਆਪੀ ਉਹਨਾਂ ਨੇ ਕਢਾਣੀ ਸੀ। ਹੁਣ ਇਹ ਸਾਨੂੰ ਕਹਿ ਰਹੇ ਕਿ ਗੱਡੀ ਦਾ ਨੰਬਰ ਕਢਾ ਕੇ ਦਿਓ।
ਕੀ ਕਹਿ ਰਹੇ ਹੋ?
ਉਲਟਾ ਕਹਿੰਦਾ ਸਾਨੂੰ ਕਿ ਨੰਬਰ ਕਢਾ ਕੇ ਦਿਓ। ਅਸੀਂ ਕਿੱਥੋਂ ਕਢਾ ਕੇ ਦੇਵਾਂਗੇ?
ਉਹ ਨੰਬਰ ਕਿੱਥੋਂ ਕਢਾਂਗੇ? ਮੁੰਡਾ ਲੋਕ ਤਾਂ ਬਚ ਗਿਆ ਮਾੜਾ ਮੋਟਾ, ਇੱਕ ਮੁੰਡਾ ਤਾਂ ਜ਼ਿਆਦਾ ਹੀ ਪੜਿਆ ਵਾ, ਉਹ ਤਾਂ ਚੱਲਿਆ ਫਿਰਿਆ ਨਹੀਂ ਜਾ ਰਿਹਾ ਉੱਥੋਂ। ਹੁਣ ਇਹਨਾਂ ਨੂੰ ਵੀ ਇੰਨਾ ਕਿ ਉਹਨਾਂ ਨੂੰ ਹੋਸ਼ ਨਹੀਂ ਸੀਗਾ ਏਦਾਂ, ਤੇ ਸਾਨੂੰ ਲੈ ਕੇ ਗਿਆ ਸਾਰੇ। ਹੁਣ ਦੱਸੋ ਹੁਣ ਕਿੱਦਾਂ, ਹੁਣ ਉਲਟਾ ਕਹਿੰਦਾ ਕਿ ਤੁਸੀਂ ਨੰਬਰ ਕਢਾ ਕੇ ਦਿਓ। ਨੰਬਰ ਕਿੱਥੋਂ ਕਢਾ ਕੇ ਲਾਈਏ?
ਪੁਲਿਸ ਨੇ ਯੂਨੀਫਾਰਮ ਕਾਹਦੇ ਵਾਸਤੇ ਪਾਈ ਹੈ?
ਪਤਾ ਨਹੀਂ ਕਾਹਦੇ ਵਾਸਤੇ ਪਾਈ, ਉਹ ਬਸ ਵੈਸੇ ਹੀ ਦੇਖਣੇ ਵਾਸਤੇ ਪਾਇਆ ਉਹਨੇ।
ਬੰਦਾ ਮਰ ਜੇ, ਬੰਦੇ ਨੂੰ ਉਹਨੇ ਤੇਜ਼ ਫੇਂਟ ਮਾਰ ਕੇ ਗਿਆ, ਵੀਡੀਓ ਸਾਫ਼ ਨਜ਼ਰ ਆ ਰਿਹਾ।
ਗੱਡੀ ਨੰਬਰ ਲਿਆ ਕੇ ਦਿਓ ਮੈਨੂੰ। ਮੈਂ ਕਿੱਥੋਂ ਗੱਡੀ ਨੰਬਰ ਲਿਆ ਕੇ ਦੇਵਾਂ?
ਉਹਨਾਂ ਨੇ ਆਪ ਨਹੀਂ ਲੱਭਣਾ ਗੱਡੀ?
नहीं, हम लोग वीडियो बनाया, दिखाया, ਉਹ 'ਚੋਂ ਕੋਈ ਮਤਲਬ ਨਹੀਂ ਉਹਨੂੰ। ਕਹਿੰਦਾ ਨੰਬਰ ਲਿਆ ਕੇ ਦਿਓ।
ਅੱਛਾ।
ਹਾਂਜੀ।
ਤੂੰ ਵੀ ਨਾਲ ਸੀਗਾ?
ਹਾਂਜੀ।
ਇਹਦਾ ਵੀ
ਕਿੰਨੀ ਤੇਜ਼ ਟੱਕਰ ਸੀਗੀ?
ਬਹੁਤ ਜ਼ਿਆਦਾ ਤੇਜ਼।
ਬੜੀ ਤੇਜ਼ ਸੀਗੀ।
ਬੜੀ ਤੇਜ਼।
ਭਾਈ, ਉਹ ਰੁਕੇ ਨਹੀਂ, ਇੰਨੀ ਸ਼ਰਮ ਨਹੀਂ ਸੀ ਉਹਨੂੰ?
ਉਹ ਰੁਕਿਆ ਨਹੀਂ। ਉੱਥੇ ਜਿਹੜੇ ਲੋਕਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਗੱਡੀ ਨੂੰ ਮਾਰਨ ਦੀ ਕੋਸ਼ਿਸ਼ ਕੀਤੀ, ਮੁੱਕੇ ਮੁੱਕੇ ਮਾਰੇ ਉਹਨਾਂ ਨੇ ਸ਼ੀਸ਼ਾ ਤੇ। ਉਹਨਾਂ ਨੇ ਬੈਕ ਕਰਕੇ ਗੱਡੀ ਉਹਨਾਂ ਤੇ ਚਾੜਨ ਦੀ ਕੀਤੀ ਤੇ ਰੋਂਗ ਸਾਈਡ ਤੋਂ ਭਜਾ ਕੇ ਲੈ ਗਏ।
ਮਤਲਬ ਉਹਨੂੰ ਖੌਫ ਨਹੀਂ ਸੀਗਾ ਕੋਈ?
ਕੋਈ ਖੌਫ ਨਹੀਂ ਸੀਗਾ।
ਮਤਲਬ ਜੋ ਕਰਨਾ ਕਹਿੰਦਾ ਕਰ ਲਓ।
ਜੋ ਕਹਿੰਦਾ ਕਰ ਲੋ ਕਰ ਲੋ, ਉਹਨਾਂ ਗੱਡੀ ਰੋਂਗ ਸਾਈਡ ਤੇ ਭਜਾ ਕੇ ਲੈ ਗਿਆ ਸਿੱਧਾ ਹੀ।
ਰੋਂਗ ਸਾਈਡ ਸਿੱਧਾ ਭਜਾ ਕੇ ਲੈ ਮਾਤਾ ਜੀ, ਇਨਸਾਫ ਕੀ ਚਾਹੁੰਦੇ ਹੋ?
ਸਿੱਧਾ ਭਜਾ ਕੇ ਲੈ।
इंसाफ चाहने हैं हम लोग का ਮੁੰਡਾ तीनों का तीनों एक्सीडेंट, ਗੱਡੀ ਵਾਲਿਆਂ ਨੂੰ ਏਦਾਂ ਕਿੱਦਾਂ ਛੱਡ ਦੇਂਗੇ? ਏਦਾਂ ਨਹੀਂ ਛੱਡਣਾ ਹੈ ਉਹਨੂੰ। ਹੁਣ तो सजा मिलना चाहिए, क्योंकि बच्चे ਨੂੰ कुछ हो जाता तो वो तो एक मिनट के लिए भी नहीं, उसको जरा सा भी मन में दया नहीं था कि हाँ, थोड़ा जा रुक के देख ले।
ਇਲਾਜ ਕਰਾ ਸਕਦਾ ਸੀਗਾ।
हाँ जी, कुछ भी नहीं, वो रुਕਿਆ ही नहीं, उल्टा बाइक लेके रॉन्ग साइड में चला गया वो, एक सेकंड नहीं रुਕਿਆ।
ਭਾਜੀ, ਜਿਹੜਾ ਇੱਕ ਟਿੱਬਾ ਤਾਜਪੁਰ ਰੋਡ ਕੱਟ ਦੇ ਉੱਤੇ ਇੱਕ ਐਕਸੀਡੈਂਟ ਹੋਇਆ, ਗੱਡੀ ਵਾਲੇ ਨੇ ਤਿੰਨ ਨੌਜਵਾਨਾਂ ਨੂੰ ਫੇਂਟ ਮਾਰੀ, ਉਸ ਤੋਂ ਬਾਅਦ ਫਰਾਰ ਹੋ ਗਿਆ। ਕੁਝ ਲੱਭ ਪਾਇਆ ਉਸ ਮਾਮਲੇ 'ਚ ਸਰ? ਗੱਡੀ ਲੱਭ ਪਾਈ?
ਮੈਂ ਤਾਂ ਸਵੇਰ ਦਾ ਕੋਰਟ ਵਿੱਚ ਅੱਜ ਤੇ ਰਾਤੀ ਆਏ ਸੀ ਮੇਰੇ ਕੋਲ।
ਜੀ।
ਦਰਖਾਸਤ ਲਿਖਾਈ।
ਜੀ।
ਅੱਗੇ ਕੋਰਟ ਚ ਜਾ ਕੇ ਫਿਰ ਦੇਖਦੇ ਹਾਂ ਕਹਿੰਦੇ।
ਲੇਕਿਨ ਸਰ, ਉਹ ਵੀਡੀਓ 'ਚ ਦੇਖ ਲਓ ਕਿੰਨੀ ਕੁ ਬੰਦੇ 'ਚ ਇਨਸਾਨੀਅਤ ਨਹੀਂ ਸੀਗੀ ਵੀਡੀਓ।
ਆ ਰਹੀ ਹੈ, ਪਰ ਉਹ ਵੀਡੀਓ ਦੇ ਵਿੱਚ ਨੰਬਰ ਨਹੀਂ ਆ ਰਿਹਾ।
ਲੇਕਿਨ ਸਰ, ਅੱਗੇ ਸਮਾਰਟ ਸਿਟੀ ਦੇ ਕੈਮਰੇ ਤੇ ਲੱਗੀ ਹੋਣਗੇ, ਵੀਡੀਓ ਖੰਗਾਲ ਸਕਦੀ ਪੁਲਿਸ। ਤੁਸੀਂ ਆਪਣੇ ਪੱਧਰ ਦੇ ਉੱਤੇ ਜਾਓ ਤਾਂ ਵੀਡੀਓ ਤੁਹਾਨੂੰ ਮਿਲ ਸਕਦੀ ਹੈ।
ਸ਼੍ਰੀਮਾਨ, ਤੁਸੀਂ ਤੇ ਫੋਨ ਕਰ ਲਿਆ, ਮੇਰੇ ਗੱਲ ਪੈ ਗਈ।
ਹਾਂਜੀ।
ਮੈਂ ਤੇ ਕੋਰਟ ਵਿੱਚ ਨਾਈਟ ਲਾ ਕੇ ਡਿਊਟੀ ਤੇ ਮੈਂ ਸਵੇਰ ਦਾ ਕੋਰਟ ਵਿੱਚ ਬੈਠਾ।
ਨਹੀਂ ਨਹੀਂ, ਚਲੋ ਤੁਸੀਂ ਜਦੋਂ ਆਓਗੇ ਉਦੋਂ ਤੁਸੀਂ ਪਰਿਵਾਰ ਨੂੰ ਇਨਸਾਫ ਤਾਂ ਦਵਾ ਦੋਗੇ?
ਇੱਕ ਵਾਰੀ ਕਹਿ ਤਾ ਕਿ ਮੈਂ ਦੇਖ ਲੈਣਾ।
ਚਲੋ, ਅਸੀਂ ਵੀ ਆਸ ਕਰਾਂਗੇ ਤੁਸੀਂ ਦੇਖ ਲਓਗੇ।
ਹਾਂ।
ਚਲੋ, ਇਹ ਸੁਖਵਿੰਦਰ ਜੀ ਸਾਡੇ ਨਾਲ ਮੌਜੂਦ ਸੀ, ਜੋ ਦੇਖ ਲੈਣਗੇ ਵੀਡੀਓ, ਦੇਖਣਗੇ, ਲੱਭਣਗੇ ਕਿ ਨਹੀਂ ਲੱਭਣਗੇ ਇਹ ਤਾਂ ਟਾਈਮ ਦੱਸ ਸਕਦਾ ਵਾ, ਲੇਕਿਨ ਤਸਵੀਰ ਹੈ ਜੋ ਬਿਆਨ ਜਿਹੜੇ ਦਿੱਤੇ ਗਏ ਸੁਖਵਿੰਦਰ ਜੀ ਵੱਲੋਂ।
ਵੀਡੀਓ ਇਹਨਾਂ ਦੀ ਦੇਖ ਲਈ ਹੈ।
ਹਾਂਜੀ।
ਵੀਡੀਓ ਦੇਖ ਲਈ ਐਕਸੀਡੈਂਟ ਦੀ।
ਤੁਸੀਂ ਇਹਨਾਂ ਨੂੰ ਕਿਹਾ ਹੋਣਾ ਗੱਡੀ ਨੰਬਰ ਲੱਭ ਕੇ ਦਿਓ, ਉਹ ਗੱਡੀ ਨੰਬਰ ਕਿੱਦਾਂ ਲੱਭਣਗੇ ਸੁਖਵਿੰਦਰ ਜੀ?
ਮੇਰੀ ਸੁਣੋ ਗੱਲ, ਅਸੀਂ ਆਪਣੀ ਸਿਰਫ ਮੇਰਾ ਪੁਲਿਸ ਤੇ ਨਹੀਂ ਜਾਣਾ ਚਾਹੀਦਾ, ਮੇਰੇ ਨਾਲ ਉਹ ਮਦਦ ਕਰਾਉਣਗੇ ਤੇ ਮੈਂ
ਲੇਕਿਨ ਪੁਲਿਸ ਨੂੰ ਬੰਦੇ ਕੈਮਰਾ ਦਿਖਾ ਦਿੰਦੇ ਨੇ ਸਰ, ਵੀਡੀਓ ਪੁਲਿਸ ਨੂੰ ਦਿਖਾ ਦਿੰਦੇ ਨੇ। ਇਹ ਜਾ ਕੇ ਆਏ ਨੇ, ਇਹਨਾਂ ਨੂੰ ਕੋਈ ਵੀਡੀਓ ਨਹੀਂ ਦਿਖਾ ਰਿਹਾ।
ਮੈਨੂੰ 36 ਘੰਟੇ ਹੋ ਗਏ ਲਗਾਤਾਰ ਡਿਊਟੀ ਕਰਦੇ ਨੂੰ, ਮੈਂ
ਨਾ ਨਾ, ਤੁਸੀਂ ਰੈਸਟ ਕਰੋ ਸਰ, ਉਹ ਨਹੀਂ ਕਹਿ ਰਿਹਾ। ਜਦੋਂ ਤੁਸੀਂ ਆਓਗੇ, ਡਿਊਟੀ ਤੇ ਆਓਗੇ ਤੇ ਪਰਿਵਾਰ ਨੂੰ ਇਨਸਾਫ ਦਵਾ ਦਿਓ।
ਮੈਂ ਤੁਹਾਨੂੰ ਵਾਰ ਵਾਰ ਇਹ ਗੱਲ ਕਹਿ ਰਿਹਾ ਕਿ ਮੈਂ ਦੇਖ ਲੈਂਦਾ ਵਾਂ ਆ ਕੇ।
ਚਲੋ, ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਸ਼ੁਕਰੀਆ ਜੀ।
ਮੈਂ ਕੋਈ
ਬਹੁਤ ਬਹੁਤ ਸ਼ੁਕਰੀਆ ਜੀ। ਚਲੋ ਦੇਖ ਲੈਣਗੇ ਪਰਿਵਾਰ ਨੂੰ ਇਨਸਾਫ ਮਿਲਦਾ ਕਿ ਨਹੀਂ ਮਿਲਦਾ, ਲੇਕਿਨ ਪੁਲਿਸ ਵੀਡੀਓ ਚਾਵੇ ਤਾਂ ਖੰਗਾਲ ਕੇ ਨੰਬਰ ਕੱਢ ਸਕਦੀ ਹੈ, ਲੇਕਿਨ ਪਰਿਵਾਰ ਲਗਾਤਾਰ ਲੋਕਾਂ ਕੋਲ ਜਾਂਦਾ ਤੇ ਵੀਡੀਓ ਤੁਹਾਨੂੰ ਨਹੀਂ ਦਿੰਦੇ ਕਈ ਲੋਕ।
ਕਈ ਲੋਕ ਨਹੀਂ ਦੇ ਰਹੇ ਵੀਡੀਓ, ਕਈਆਂ ਦੇ ਕੈਮਰੇ ਤੇ ਵੀਡੀਓ 'ਚ ਹੀ ਨਹੀਂ ਆ ਰਹੇ।
ਅਗਰ ਪੁਲਿਸ ਚਾਵੇ ਤਾਂ ਦੇਣਗੇ?
ਪੁਲਿਸ ਚਾਹੇ ਤਾਂ ਸਭ ਕੁਝ ਕਰਾ ਸਕਦੀ ਹੈ ਜੀ, ਗੱਡੀ ਦਾ ਪਤਾ ਵੀ ਕਰਾ ਸਕਦੀ, ਟਰੇਸ ਵੀ ਕਰਾ ਸਕਦੀ ਗੱਡੀ ਨੂੰ, ਕਿੱਥੋਂ ਨਾ ਕਿੱਥੋਂ ਗੱਡੀ ਲੱਭ ਵੀ ਸਕਦੀ ਪੁਲਿਸ ਚਾਹਵੇ ਤਾਂ, ਪਰ ਉਹ ਚਾਹੁੰਦੇ ਨਹੀਂ ਨਾ ਜੀ।
ਨਹੀਂ ਚਾਹ ਰਹੇ ਹੋ?
ਨਹੀਂ ਚਾਹ ਰਹੇ।
ਅਗਰ ਤੁਹਾਡੇ ਚੋਂ ਜਾਨ ਚਲੀ ਜਾਂਦੀ ਫੇਰ?
ਜਾਨ ਚਲ ਜਾਂਦੀ ਫਿਰ ਤਾਂ ਉਹਨਾਂ ਨੂੰ ਕੁਝ ਨਾ ਕੁਝ ਕਰਨਾ ਪੈਣਾ ਸੀ, ਪਰ ਉਹਨਾਂ ਦਿਖਾਵਣ ਲਈ ਤਾਂ ਕੁਝ ਨਾ ਕੁਝ ਕਰਨਾ ਪੈਣਾ ਸੀ। ਨਹੀਂ,
ਇਹ ਵੀਡੀਓ ਦੇਖ ਕੇ ਰੂਹ ਕੰਡੇ ਤਾਂ ਖੜੇ ਹੋ ਗਏ ਨੇ, ਲੇਕਿਨ ਉਹਨਾਂ 'ਚ
ਜਿਨ੍ਹਾਂ ਜਿਨ੍ਹਾਂ ਨੇ ਵੀਡੀਓ ਦੇਖੀ ਉਹ ਵੀ ਦੇਖ ਕੇ ਹੈਰਾਨ ਹੋ ਗਏ ਕਿ ਇੰਨੀ ਤੇਜ਼ ਗੱਡੀ ਰਫ਼ਤਾਰ ਬੰਦਿਆਂ ਨੂੰ ਮਾਰਿਆ ਵਾ ਕਿ ਬੰਦੇ ਦਾ ਹਾਲ ਕੀ ਹੋਇਆ ਹੋਣਾ।
ਬਿਲਕੁਲ, ਦੇਖਦੇ ਹੁਣ ਕੀ ਇਨਸਾਫ ਮਿਲਦਾ ਹੈ ਖਾਕੀ ਤੋਂ ਉਹਨਾਂ ਨੂੰ। ਜ਼ਰੂਰ ਇੱਕ ਵਿਸ਼ਵਾਸ ਕਰਕੇ ਬੈਠੇ ਖਾਕੀ ਦੇ ਉੱਤੇ ਕਿ ਵੀਡੀਓ ਤੇ ਨੰਬਰ ਸਾਨੂੰ ਮਿਲ ਜਾਣਗੇ। ਦੇਖਦੇ ਹਾਂ ਮਿਲਦੇ ਆ ਕਿ ਨਹੀਂ ਮਿਲਦੀ, ਗੱਡੀ ਫੜੀ ਜਾਂਦੀ ਹੈ ਕਿ ਨਹੀਂ ਫੜੀ ਜਾਂਦੀ।
ले रहा ना कुछ कह रहा, ਆਪਾਂ जा रहे जैसे पागल की तरह जाते हैं, वापस मुड़ के आ जाने हैं।
हैं?
जाने हैं पागल वांगू मुड़ के आ जाने हैं। ऐसे विश्वास ही नहीं हो रहा, जैसे लगता है इन्होंने तो कुछ करना ही नहीं है।
ਜੋ ਤੁਹਾਨੂੰ ਤਸਵੀਰ ਨਾਲ ਦੀ ਨਾਲ ਜਿਹੜੀ ਚੱਲਦੀ ਤੁਸੀਂ ਦੇਖ ਰਹੇ ਹੋ, ਜੋ ਵੀਡੀਓ ਨਾਲ ਦੀ ਨਾਲ ਚੱਲ ਰਹੀ ਹੈ, ਗੱਡੀ ਵਾਲੇ ਨੂੰ ਲੱਭਣ 'ਚ ਮਦਦ ਕਰੋ ਤਾਂ ਕਿ ਪਰਿਵਾਰ ਨੂੰ ਇਨਸਾਫ ਮਿਲ ਸਕੇ। ਇੱਕ ਬੱਚਾ ਜਿਹੜਾ ਹੈਗਾ ਵਾ ਬੈੱਡ ਦੇ ਉੱਤੇ ਪਿਆ ਹੋਈ, ਲੱਤਾਂ ਤੱਕ ਟੁੱਟ ਚੁੱਕੀਆਂ ਹੋਈਆਂ ਨੇ, ਲੇਕਿਨ ਥਾਣਾ ਡਿਵੀਜ਼ਨ ਨੰਬਰ 7 ਜਾਂਦੇ ਨੇ ਤਾਂ ਉੱਥੋਂ ਦੀ ਇੱਕ ਸੁਖਵਿੰਦਰ ਜੀ ਨੇ, ਉਹ ਕਹਿੰਦੇ ਨੇ ਕਿ ਸਾਨੂੰ ਵੀਡੀਓ ਗੱਡੀ ਦਾ ਨੰਬਰ ਲੈ ਕੇ ਦਿਓ। ਅਗਰ ਤੁਸੀਂ ਗੱਡੀ ਦਾ ਨੰਬਰ ਨਹੀਂ ਪੈਦਾ ਕਰ ਸਕਦੇ ਹੋ, ਸਮਾਰਟ ਸਿਟੀ ਦੇ ਕੈਮਰੇ ਲੱਗੇ, ਤੁਸੀਂ ਗੱਡੀ ਟਰੇਸ ਕਰੋ ਤੇ ਉਸ ਨੂੰ ਪਕੜੋ, ਕਿਹੜਾ ਕਿ ਬੰਦਾ ਸੀਗਾ ਜਿਹਨੇ ਇੰਨੀ ਤੇਜ਼ ਰਫ਼ਤਾਰ ਨਾਲ ਗੱਡੀ ਚਲਾਈ ਤੇ ਤਿੰਨ ਬੰਦਿਆਂ ਨੂੰ ਜਿਹੜਾ ਰਗੜਦੇ ਹੋਏ ਫਰਾਰ ਹੋ ਗਿਆ। Ludhiana ਕੈਮਰਾ ਹਨੀ ਦੇ ਨਾਲ ਵਿਸ਼ਾਲ ਕਪੂਰ, Ludhiana Live.